ਉਹ ਤੇਰੀ ਫੋਟੋ ਵਾਲਾ ਸਿਰਹਾਣਾ ਹੁਣ ਇੱਕ ਮੇਰੇ ਕੋਲ ਇੱਕ ਲਿਆਇਆ ਸੀ ਸੱਜਣ, ਕਿੱਧਰ ਗਿਆ? ਉਹ ਰਿਹਾ। ਸਿੱਟ ਦੇ ਭਾਈ, ਇਹਨੂੰ ਸਿੱਟ ਦੇ ਉੱਤੇ। ਇਹ ਸਾਂਭ ਕੇ ਰੱਖਣ ਵਾਲੇ ਨਹੀਂ। ਆਹ ਗਿਆ, ਆਹ ਗਿਆ ਜੁਗਨੂ। ਇਹ ਜੁਗਨੂ ਤਾਂ ਕਿੱਥੇ ਦਿੱਤਾ ਸੀ? ਗੋਡਿਆਂ ਥੱਲੇ। ਇਹ ਜੁਗਨੂ ਨੂੰ ਤਾਂ ਪੰਜਾਬ ਦੀ ਸੰਗਤ ਨੇ ਐ ਵਗਾ ਕੇ ਮਾਰਤਾ। ਤੇ ਜਿਹੜੇ ਆ ਦਿੱਲੀ ਵਾਲੇ ਆ, ਕੇਜਰੀਵਾਲ ਹੁਣ ਨਾ ਵੜੀਂ ਇੱਥੇ। ਭਾਊ ਜੇ ਆਏਗਾ ਤੇ 10,000 ਪੁਲਿਸ ਵਾਲਾ ਲੈ ਕੇ ਆਈਂ, ਨਹੀਂ ਤਾਂ ਇਹਨਾਂ ਨੇ ਤੇਰਾ ਹਾਲ ਉਹ ਕਰਨਾ ਈ, ਹਾਲ ਉਹ ਕਰਨਾ ਈ, ਯਾਦ ਰੱਖੇਗਾ ਕਿ ਮਾਝੇ ਵਾਲਿਆਂ ਨਾਲ ਵਾਹ ਪਿਆ। ਇਹਨੂੰ ਤਾਂ ਮੈਂ ਦਿੱਤਾ ਸੀ ਗਿੱਟਿਆਂ ਥੱਲੇ। ਉਹ ਭਰਾਵਾ, ਇੱਕ ਸਿਰਹਾਣਾ ਹੋਰ ਸੀ ਜਿਹੜਾ ਇੱਧਰ ਦੇ ਕੇ ਸੌਂਦਾ ਸੀ। ਉਹ ਆਹੋ, ਕੀ ਕਿਹੜੇ ਲਫ਼ਜ਼ਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ, ਜਿੰਨਾ ਸਾਥ ਔਰ ਜੋ ਸਰਕਾਰ ਦਾ ਤਸ਼ੱਦਦ ਧੱਕਾ, ਅੱਜ ਵੀ ਮੈਂ ਕਹਿਣਾ ਕਿ ਕਸਰ ਨਾ ਛੱਡੀ ਕੋਈ। ਇਹ ਰੰਗੇ ਬਿੱਲੇ ਨੂੰ ਕਹਿ ਦਿਓ, ਟਾਈਗਰ ਹਲੇ ਜਿਉਂਦਾ ਹੈ। ਕਹਿੰਦੇ ਨਾਭੇ ਜਾ ਕੇ ਪਤਾ ਲਓ। ਲੈ ਓਏ ਭਗਵੰਤ ਮਾਨਾ, ਮਾਝੇ ਵਾਲੇ ਆ ਗਏ ਨਾਭਿਓ। ਆਓ ਪੂਛ, ਉਹ ਗੇੜਾ ਦਵਾਂਗੇ ਤੇਰਾ, ਸਾਡੀ ਵਾਰੀ ਆ ਲੈਣ ਦੇ, ਵੱਟੋ ਵੱਟ ਭਜਾਉਣਗੇ ਤੈਨੂੰ ਪੰਜਾਬੀ। ਤੂੰ, ਮੈਂ ਵੇਖਿਆ ਜਿੱਦਣ ਦਾ ਮੈਂ ਬਾਹਰ ਆਇਆ, ਉਹਨੂੰ ਪਤਾ ਨਹੀਂ ਗਲੂਕੋਜ਼ ਜਿਹਾ ਲੱਗ ਗਿਆ, ਕੀ ਲੱਗ ਗਿਆ, ਲੱਗਿਆ ਹੀ ਨਹੀਂ। ਨਹੀਂ ਤਾਂ ਕਦੇ ਮਜੀਠੇ, ਕਦੇ ਕਿੱਥੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਜੀ, ਕਿ ਕਿਤੇ ਭੁਲੇਖੇ 'ਚ ਨਾ ਰਹਿ ਜਾਓ। ਜੇ ਪ੍ਰੈਸ ਬੋਲਦੀ ਹੈ, ਜੇ ਪ੍ਰੈਸ ਦੇ ਕੁਝ ਸੱਜਣ ਬੋਲਦੇ ਆ, ਉਹਨਾਂ ਤੇ ਪਰਚਾ। ਅੱਜ ਐਮਰਜੈਂਸੀ ਵਾਲੇ ਹਾਲਾਤ ਹੈ। ਪਹਿਲਾਂ ਹਮਦਰਦ ਸਾਹਿਬ ਨੂੰ ਇਹ ਕੀ ਕਹਿੰਦਾ ਸੀ, ਜੰਗੇ ਆਜ਼ਾਦੀ ਦੇ 350 ਕਰੋੜ ਖਾ ਗਏ। ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਅਜੀਤ ਦੇ ਸੰਪਾਦਕ ਨੂੰ? ਤੇ ਸਾਧੂ ਸਿੰਘ ਹਮਦਰਦ ਸਾਹਿਬ ਬਾਰੇ ਮਾੜੀ ਸ਼ਬਦਾਵਲੀ ਵਰਤਣ ਵਾਲਾ ਅੱਜ ਮੈਂ ਵੇਖਦਾ ਕਾਹਦਾ ਮੁੱਖ ਮੰਤਰੀ ਹੈ, ਜਾ ਕੇ ਲੰਮਾ ਪਿਆ ਹੁੰਦਾ ਹਮਦਰਦ ਸਾਹਿਬ ਅੱਗੇ। ਇਹੋ ਜਿਹੇ ਲੋਕ ਜਿਨ੍ਹਾਂ ਦਾ ਸਟੈਂਡ ਕੋਈ ਨਹੀਂ। ਔਰ ਹੁਣ ਮੈਂ ਵੇਖਦਾ ਜੇ ਹਮਦਰਦ ਸਾਹਿਬ ਨਾਲ ਚੰਗੀ ਹੋ ਗਈ ਤੇ ਹੁਣ ਜਗਬਾਣੀ ਵਾਲਿਆਂ ਨੂੰ ਦਬਾਉਂਦਾ ਕਿ ਲਾਲਾ ਜੀ, ਤੁਸੀਂ ਸਾਡੇ ਉਲਟ ਖਬਰ ਨਾ ਲਾਇਓ, ਨਹੀਂ ਤਾਂ ਤੁਹਾਡੇ ਸਾਰੇ ਅਖਬਾਰ ਛਪਣੀ ਬੰਦ ਕਰ ਦਿਆਂਗੇ, ਤੁਹਾਡੇ ਕਾਰੋਬਾਰ ਬੰਦ ਕਰ ਦਿਆਂਗੇ। ਮਗਰ ਪੰਜਾਬੀਆਂ ਨੂੰ ਜਿੰਨਾ ਨੱਪੋਗੇ ਨਾ, ਪੰਜਾਬੀ ਓਨੇ ਫਿਰ
ਤਾਣ ਬੁੜਕਣਗੇ,
ਸੁਆਣੇ ਹੋ ਕੇ ਬਾਹਰ ਨਿਕਲਣਗੇ। ਇਸ ਗੁਰੂ ਦੀ ਧਰਤੀ ਤੇ ਬਹੁਤ ਵੱਡੀ ਬਖਸ਼ਿਸ਼ ਹੈ। ਮੇਰੇ ਨਾਲ ਕਸਰ ਕੋਈ ਨਹੀਂ ਛੱਡੀ, ਮਗਰ ਮੈਨੂੰ ਇਸ ਗੱਲ ਦਾ ਮਾਣ ਸੀ ਕਿ ਮੇਰਾ ਕਿੱਲਾ ਕਾਇਮ ਹੈ। ਮੇਰਾ ਕਿੱਲਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਨੂੰ ਜਦੋਂ ਨਤਮਸਤਕ ਹੋ ਕੇ ਇਹ ਨਿਮਾਣਾ ਨਾਚੀਜ਼ ਅਰਦਾਸ ਕਰਕੇ ਤੁਰਦਾ ਸੀ ਨਾ, ਮੈਂ ਸੁਪਰਡੈਂਟ ਜੇਲ੍ਹ ਕਾਹਲੋਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਾਹਲੋਂ, ਭਗਵੰਤ ਮਾਨ ਨੂੰ ਕਹਿ ਦੀਂ ਚਾਹ ਲਾ ਲਵੇ, ਜਿੱਦਣ ਮਜੀਠੇ ਦੀ ਵਾਰੀ ਆ ਗਈ ਨਾ, ਉਹ ਚੀਕਾਂ ਕਢਾਊ, ਉਹ ਚੀਕਾਂ ਕਢਾਊ, ਤੂੰ ਯਾਦ ਰੱਖੇਗਾ।